ਕੱਲ੍ਹ ਨੂੰ ਭਗਵੰਤ ਮਾਨ ਦੀ ਕੋਠੀ ਮੂਹਰੇ ਸਾਰਿਆਂ ਨੇ ਜ਼ਰੂਰ ਪਹੁੰਚਣਾ, ਡ੍ਰੀਮ ਕਲੋਨੀ ਸੰਗਰੂਰ।
ਭਾਨਾ ਸਿੱਧੂ ਦੀ ਗ੍ਰਿਫਤਾਰੀ ਦਾ ਮੁੱਦਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ। ਭਾਨਾ ਸਿੱਧੂ ਨੂੰ ਰਿਹਾ ਕਰਵਾਉਣ ਲਈ ਭਾਨਾ ਸਿੱਧੂ ਦੇ ਸਮਰਥਕਾਂ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਕੱਲ੍ਹ ਯਾਨੀ ਕਿ 3 ਫਰਵਰੀ ਨੂੰ ਸੰਗਰੂਰ 'ਚ ਮੁੱਖ ਮੰਤਰੀ ਭਗਵੰਤ ਮਾਨ ਦੀ ਕੋਠੀ ਦਾ ਘਿਰਾਓ ਕੀਤਾ ਜਾਵੇਗਾ, ਜਿਸ ਲਈ ਪਹਿਲਾਂ ਤੋਂ ਹੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਅਤੇ ਹੁਣ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਵਿੱਚ ਭਾਨਾ ਸਿੱਧੂ ਦੇ ਪਿੰਡ ਕੋਟਦੂਨਾ ਵਿੱਚ ਵੱਡੇ ਪੱਧਰ ਤੇ ਸੰਗਰੂਰ ਪਹੁੰਚਣ ਲਈ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਭਾਨਾ ਸਿੱਧੂ ਦੇ ਸਮਰਥਕਾਂ ਵੱਲੋਂ ਪਿੰਡ 'ਚ ਸਪੀਕਰ ਲਾ ਕੇ ਅਨਾਉਂਸਮੈਂਟ ਕਰਵਾਈ ਜਾ ਰਹੀ ਹੈ, ਜਦਕਿ ਟਰਾਲੀਆਂ ਨੂੰ ਵੀ ਵੱਡੇ ਪੱਧਰ ਤੇ ਤਿਆਰ ਕੀਤਾ ਜਾ ਰਿਹਾ ਹੈ। ਇੰਜ ਜਾਪ ਰਿਹਾ ਹੈ ਜਿਵੇਂ ਲੋਕਾਂ ਵੱਲੋਂ ਪੱਕੇ ਮੋਰਚੇ ਦੀ ਤਿਆਰੀ ਕੀਤੀ ਜਾ ਰਹੀ ਹੋਵੇ।
ਸਾਰੇ ਜਣਿਆਂ ਨੇ ਜ਼ਰੂਰ ਪਹੁੰਚਣਾ ਜੀ। ਕੱਲ੍ਹ ਨੂੰ ਭਗਵੰਤ ਮਾਨ ਦੀ ਕੋਠੀ ਮੂਹਰੇ ਸਾਰਿਆਂ ਨੇ ਜ਼ਰੂਰ ਪਹੁੰਚਣਾ, ਡ੍ਰੀਮ ਕਲੋਨੀ ਸੰਗਰੂਰ। ਕੱਲ੍ਹ ਨੂੰ ਧਰਨਾ ਜੀ ਬਾਈ ਭਾਨੇ ਸਿੱਧੂ ਦੇ ਹੱਕ ਦੇ ਲਈ ਸੰਗਰੂਰ, ਸਾਰੇ ਜਾਣਿਆਂ ਨੇ ਜ਼ਰੂਰ ਪਹੁੰਚਣਾ। ਤੇ ਇਹ ਲੜਾਈ ਆਪਾਂ ਜਿੱਤਣੀ ਹੈ। ਤੁਹਾਨੂੰ ਪਤਾ ਕਿ ਬਾਈ ਹੱਕ ਸੱਚ ਦੀ ਲੜਾਈ ਲੜਦਾ ਤੇ ਇਹ ਲੜਾਈ ਆਪਾਂ ਜਿੱਤਣੀ ਹੈ। ਜਿਹੜੇ ਸੀਐਮ ਦੇ ਧੌਣ ਦੇ ਵਿੱਚ ਕਿੱਲਾ, ਉਹ ਆਪਾਂ ਕੱਲ੍ਹ ਨੂੰ ਕੱਢਣਾ। ਸਾਰੇ ਜਾਣਿਆਂ ਨੇ ਜ਼ਰੂਰ ਪਹੁੰਚਣਾ ਜੀ 3 ਤਰੀਕ ਨੂੰ, ਵੱਧ ਤੋਂ ਵੱਧ ਪਹੁੰਚਣਾ। ਜਿਹੜੇ
ਪਾ ਦੇ ਕੀਪੂ ਰੱਸੀਆਂ।
ਨਹੀਂ ਯਾਰ, ਕਦੇ ਨੇ ਕਿਹਾ ਉਹਨੂੰ ਬਾਹਰ ਹੀ ਕੱਢੀਏ ਕਿਰਾ ਤਿਆਰ ਕਰ।
ਦੂਜੇ ਬੰਦੇ ਉਧਰ ਲੱਗੇ ਪਏ ਨੇ ਦੂਜੀਆਂ ਟਰਾਲੀਆਂ ਦੇ।
ਇੱਕ ਟਰਾਲੀ ਤੋਂ ਸ਼ੁਰੂ ਕਰ ਲਓ।
ਤਾਹਾਂ ਚੜ੍ਹ ਪੀਤੇ। ਚੜ੍ਹ ਪੀਤੇ। ਹੌਲਾ ਬੰਦਾ ਚੜ੍ਹਦਾ।
ਨੇੜੇ ਰੱਖ, ਪਰਾਂ ਨੂੰ ਕਰ ਲੈ, ਪਰਾਂ ਨੂੰ ਹੋਰ ਲੈ ਜਾ, ਪਰਾਂ ਨੂੰ ਜੇ ਜਾਂਦਾ। ਇਹ ਵੀਡੀਓ ਬਣਾ ਨੰਬਰ।
ਆਹ ਪਰਾਲੀ ਤਾਂ ਬਹੁਤ ਆ ਮਿੱਤਰਾ।
ਲਾ ਦਿਓ ਟਰਾਲੀਆਂ ਦੇ ਬੈੱਡ, ਇਹਦੇ ਨਾਲ ਬੈੱਡ ਲਾ ਲਓ ਟਰਾਲੀਆਂ ਦੇ, ਠੀਕ ਆ? ਲੈਂਸਰ ਲੈ ਓਏ।
ਦੱਸ ਦਈਏ ਕਿ ਭਾਨਾ ਸਿੱਧੂ ਨੂੰ ਬੀਤੇ ਦਿਨੀ ਪੰਜਾਬ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਉਸ ਤੇ ਇੱਕ ਤੋਂ ਬਾਅਦ ਇੱਕ ਚਾਰ ਪਰਚੇ ਪਾਏ ਗਏ, ਜਿਸ ਤੋਂ ਬਾਅਦ ਭਾਨਾ ਸਿੱਧੂ ਨੂੰ ਰਿਹਾ ਕਰਵਾਉਣ ਲਈ ਕੋਟਦੁੰਨੇ ਪਿੰਡ ਵਿੱਚ ਬੀਤੇ ਦਿਨੀ ਇੱਕ ਵੱਡਾ ਇਕੱਠ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸੰਗਰੂਰ ਤੋਂ ਐਮਪੀ ਸਿਮਰਨਜੀਤ ਸਿੰਘ ਮਾਨ ਵੱਲੋਂ 1 ਫਰਵਰੀ ਨੂੰ ਧੂਰੀ ਵਿਖੇ ਦੋਲਾ ਫਾਟਕ ਘੇਰਨ ਦਾ ਐਲਾਨ ਕੀਤਾ ਗਿਆ ਸੀ, ਪਰ ਇਸ ਪ੍ਰੋਗਰਾਮ ਨੂੰ ਪੰਜਾਬ ਪੁਲਿਸ ਨੇ ਮੁਲਤਵੀ ਕਰਵਾ ਦਿੱਤਾ ਸੀ, ਜਿਸ ਤੋਂ ਬਾਅਦ ਹੁਣ ਇੱਕ ਵਾਰ ਫਿਰ ਤੋਂ ਭਾਨਾ ਸਿੱਧੂ ਦੇ ਹੱਕ 'ਚ ਭਾਨਾ ਸਿੱਧੂ ਦੇ ਸਮਰਥਕਾਂ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਭਾਨਾ ਸਿੱਧੂ ਨੂੰ 20 ਜਨਵਰੀ ਨੂੰ ਲੁਧਿਆਣਾ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਉਸ ਉੱਪਰ ਇੱਕ ਮਹਿਲਾ ਟਰੈਵਲ ਏਜੰਟ ਨੇ 10,000 ਰੁਪਏ ਰਿਸ਼ਵਤ ਮੰਗਣ ਦੇ ਇਲਜ਼ਾਮ ਲਗਾਏ ਸੀ, ਜਿਸ ਤੋਂ ਬਾਅਦ ਭਾਨਾ ਸਿੱਧੂ ਨੂੰ ਪਟਿਆਲਾ ਪੁਲਿਸ ਨੇ ਚੈਨੀ ਖੋਹਣ ਦੇ ਇੱਕ ਮਾਮਲੇ 'ਚ ਗ੍ਰਿਫਤਾਰ ਕਰ ਲਿਆ ਸੀ ਅਤੇ ਹੁਣ ਭਾਨਾ ਸਿੱਧੂ ਮੋਹਾਲੀ ਪੁਲਿਸ ਦੀ ਗ੍ਰਿਫਤ ਵਿੱਚ ਹੈ, ਜਿਸ ਦੀ ਰਿਹਾਈ ਲਈ ਭਲਕੇ ਯਾਨੀ ਕਿ 3 ਫਰਵਰੀ ਨੂੰ ਸੰਗਰੂਰ ਵਿੱਚ ਵੱਡਾ ਇਕੱਠ ਹੋਣ ਦੇ ਕਿਆਸ ਲਗਾਏ ਜਾ ਰਹੇ ਨੇ। Bureau report, Central Punjab TV.